ਹਾਂਜੀ, ਨਮੋ ਨਾਰਾਇਣ ਜੀ। ਇੱਕ ਛੋਟਾ ਜਿਹਾ ਗੁਪਤ ਉਪਾਅ ਦੱਸਣ ਲੱਗਿਆ, ਟੋਟਕਾ। ਦੇਖੋ, ਤੁਸੀਂ ਜਦੋਂ ਇਹ ਕਰਨਾ ਕੰਮ, ਘਰ ਦੇ ਵਿੱਚ ਕਿਸੇ ਨੂੰ ਨਹੀਂ ਦੱਸਣਾ। ਇੱਕ ਸੁੱਕੀ ਗੱਠੀ ਹਲਦੀ ਦੀ ਲੈ ਲੈਣੀ, ਜਿਹਨੂੰ ਗੱਠ ਵੀ ਕਹਿੰਦੇ ਨੇ, ਗੱਠੀ ਵੀ ਕਹਿੰਦੇ ਨੇ। ਸੁੱਕੀ ਜਾਂ ਪੀਲੀ ਜਾਂ ਕਾਲੀ, ਦੋਨਾਂ ਚੋਂ ਜਿਹੜੀ ਮਰਜ਼ੀ ਆ ਮਿਲ ਜਵੇ। ਉਹਨੂੰ ਪੱਥਰ ਤੇ ਜਾਂ ਸਿਲ ਪੱਥਰ ਕਈਆਂ ਕੋਲ ਤਾਂ ਹੁੰਦਾ, ਜੇ ਨਹੀਂ ਸਿਲ ਪੱਥਰ ਹੈਗਾ, ਕੋਈ ਇਹੋ ਜਿਹੇ ਅੱਜ ਕੱਲ੍ਹ ਪੱਥਰ ਆ ਰਹੇ ਨੇ ਜਿਹੜੇ ਖਰਦਰੇ ਹੁੰਦੇ ਨੇ, ਜਿਨ੍ਹਾਂ ਉੱਤੇ ਬੜੇ ਆਸਾਨੀ ਨਾਲ ਜਿਹੜੀ ਹਲਦੀ ਆ ਉਹ ਰਗੜੀ ਜਾਊਗੀ, ਘਸਾਈ ਜਾਊ, ਰਗੜਨੀ ਨਹੀਂ, ਘਸਾਈ ਜਾਊਗੀ। ਇਹ ਸੁੱਕੀ ਤਾਂ ਘਿਸਣੀ ਨਹੀਂ ਹੈਗੀ। ਹੁਣ ਇਹਦੇ ਵਿੱਚ ਤੁਸੀਂ ਗੁਲਾਬ ਜਲ ਪਾ ਲੈਣਾ, ਗੁਲਾਬ ਜਲ ਪਾ ਕੇ ਘਸਾਈ ਜਾਣਾ। ਉਹ ਜਿਹੜਾ ਇਸ ਤਰ੍ਹਾਂ ਦਾ ਐ ਨਿਸ਼ਾਨ ਬਣਾਉਂਦੇ ਨੇ, ਐਂ ਐਂ ਬਿੰਦੀਆਂ ਲਾ ਕੇ ਚਾਰ, ਉਹ ਡੋਟ ਬਣਾਉਣਾ। ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ। ਹਾਂਜੀ, ਨਮੋ ਨਾਰਾਇਣ ਜੀ। ਹਾਂਜੀ, ਇਸ ਤਰ੍ਹਾਂ ਦਾ ਡੋਟ ਬਣਾਉਣਾ। ਇਸ ਤਰ੍ਹਾਂ ਦਾ ਤੁਸੀਂ ਆਪਦੇ ਮੁੱਖ ਦਰਵਾਜ਼ੇ ਦੇ ਉੱਤੇ ਬਣਾਉਣਾ। ਜਿਹੜਾ ਤੁਹਾਡਾ ਮੁੱਖ ਗੇਟ ਆ, ਉਹਦੇ ਬਾਹਰਲੇ ਪਾਸੇ ਇਸ ਤਰ੍ਹਾਂ ਬਣਾ ਲੈਣਾ। ਹਲਦੀ ਭਾਵੇਂ ਕਾਲੀ ਹੋਵੇ ਜਾਂ ਪੀਲੀ ਹੋਵੇ।